ਦੇਣਾ ਚਾਹੁੰਦਾ ਜੀ ਸਮੁੱਚੀ ਨੈਣਾ ਦੇਵੀ ਪੈਦਲ ਸੇਵਾ ਸੰਘ ਦੀ ਟੀਮ ਨੂੰ। ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ Dhuri ਵਾਸੀਆਂ ਨੂੰ ਨਾਲ ਲੈ ਕੇ ਮਾਂ ਨੈਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ ਨੇ, ਮਾਤਾ ਰਾਣੀ ਉਹ ਜ਼ਰੂਰ ਕਬੂਲ ਕਰਨ ਤੇ ਸਾਰੇ ਜਾਣਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ।
ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਘ ਵੱਲੋਂ ਅੱਜ 28ਵਾਂ ਪੈਦਲ ਯਾਤਰਾ ਜਾ ਰਹੀ ਹੈ ਜੀ Dhuri ਪਾਠਸ਼ਾਲਾ ਮੰਦਿਰ ਦੇ ਵਿੱਚੋਂ। ਪਹਿਲਾਂ ਇੱਥੋਂ ਪਾਠਸ਼ਾਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰਾਊਂਡ ਲਾ ਕੇ ਜੀ ਅਸੀਂ ਫਿਰ ਉਸ ਤੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋਊ। ਨਾਲ ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ, ਕਿਸੇ ਨੇ ਰੈਸਟ ਕਰਨੀ ਹੈ, ਕੋਈ ਕੁਛ ਵੀ ਕਰਨਾ ਹੈ। ਤੇ 25 ਤਰੀਕ ਦੀ ਸਾਡੀ ਵਾਪਸੀ ਹੈ। ਉੱਥੇ ਅਸੀਂ ਹਵਨ ਵਗੈਰਾ ਕਰਾ ਕੇ, ਮੱਥਾ ਟੇਕ ਕੇ ਮਾਤਾ ਦਾ ਆਸ਼ੀਰਵਾਦ ਲੈ ਕੇ ਅਸੀਂ ਵਾਪਸ ਆਵਾਂਗੇ। ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਹਾਂ, ਇਹੋ ਦੁਆ ਕਰਦੇ ਹਾਂ ਕਿ ਸਭ ਦੀ ਝੋਲੀ ਖੁਸ਼ੀਆਂ ਨਾਲ ਭਰੀ ਰੱਖਿਓ।
ਦੇਣਾ ਚਾਹੁੰਦਾ ਜੀ ਸਮੁੱਚੀ ਨੈਣਾ ਦੇਵੀ ਪੈਦਲ ਸੇਵਾ ਸੰਘ ਦੀ ਟੀਮ ਨੂੰ। ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ Dhuri ਵਾਸੀਆਂ ਨੂੰ ਨਾਲ ਲੈ ਕੇ ਮਾਂ ਨੈਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ ਨੇ, ਮਾਤਾ ਰਾਣੀ ਉਹ ਜ਼ਰੂਰ ਕਬੂਲ ਕਰਨ ਤੇ ਸਾਰੇ ਜਾਣਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ।
ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਘ ਵੱਲੋਂ ਅੱਜ 28ਵਾਂ ਪੈਦਲ ਯਾਤਰਾ ਜਾ ਰਹੀ ਹੈ ਜੀ Dhuri ਪਾਠਸ਼ਾਲਾ ਮੰਦਿਰ ਦੇ ਵਿੱਚੋਂ। ਪਹਿਲਾਂ ਇੱਥੋਂ ਪਾਠਸ਼ਾਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰਾਊਂਡ ਲਾ ਕੇ ਜੀ ਅਸੀਂ ਫਿਰ ਉਸ ਤੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋਊ। ਨਾਲ ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ, ਕਿਸੇ ਨੇ ਰੈਸਟ ਕਰਨੀ ਹੈ, ਕੋਈ ਕੁਛ ਵੀ ਕਰਨਾ ਹੈ। ਤੇ 25 ਤਰੀਕ ਦੀ ਸਾਡੀ ਵਾਪਸੀ ਹੈ। ਉੱਥੇ ਅਸੀਂ ਹਵਨ ਵਗੈਰਾ ਕਰਾ ਕੇ, ਮੱਥਾ ਟੇਕ ਕੇ ਮਾਤਾ ਦਾ ਆਸ਼ੀਰਵਾਦ ਲੈ ਕੇ ਅਸੀਂ ਵਾਪਸ ਆਵਾਂਗੇ। ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਹਾਂ, ਇਹੋ ਦੁਆ ਕਰਦੇ ਹਾਂ ਕਿ ਸਭ ਦੀ ਝੋਲੀ ਖੁਸ਼ੀਆਂ ਨਾਲ ਭਰੀ ਰੱਖਿਓ।